ਕਿੰਨੇ ਦਿਨ ਇੱਥੇ ਤੁਸੀਂ ਰਹਿੰਦੇ ਹੋ ਜੀ?
27 ਤਰੀਕ ਤੱਕ।
27 ਤਰੀਕ।
ਹਾਂ, 28 ਨੂੰ ਨਹੀਂ, 28 ਨੂੰ ਚਲੇ ਜਾਂਦੇ ਆ।
28 ਨੂੰ ਜਾਣ ਦਾ ਕੀ ਕਾਰਨ ਜੀ?
ਬਸ ਕੁਝ ਸਾਡੀਆਂ ਪਰਸਨਲ ਭਾਵਨਾਵਾਂ ਨੇ ਜਿਹੜੀਆਂ ਕਿ ਅਸੀਂ ਨਹੀਂ ਜ਼ਾਹਿਰ ਕਰ ਸਕਦੇ। ਬਈ ਉਸ ਦਿਨ ਸੰਸਕਾਰ ਹੋਇਆ ਸੀ ਨਾ ਥੋੜ੍ਹਾ ਜਿਹਾ, ਅਸੀਂ ਉਸ ਦਿਨ ਅਸੀਂ ਰੁਕ ਨਹੀਂ ਸਕਦੇ ਇੱਥੇ। ਅਸੀਂ ਤਾਂ ਦੇਖ ਹੀ ਨਹੀਂ ਸਕਦੇ ਉਹਨਾਂ ਨੂੰ ਇਹਨਾਂ ਗੱਲਾਂ ਦਾ। ਜੋ ਇਹਨਾਂ ਪਾਪੀਆਂ ਨੇ ਜ਼ੁਲਮ ਕੀਤਾ ਉਹ ਤੇ ਹੁਣ ਦੇਖੋ ਨਿਬੇੜਾ ਤਾਂ ਉਹਨਾਂ ਨੇ ਹੀ ਕਰਨਾ ਹੁਣ ਜੋ ਵੀ ਕਰਨਾ।
ਕੀ ਤੁਹਾਨੂੰ ਆਪ ਉਂਗਲ ਫੜ ਕੇ ਹੀ ਸਭ ਕੁਝ ਕਰਵਾਉਂਦੇ ਨੇ, ਜੋ ਹੁਕਮ ਹੁੰਦਾ ਤਾਂ?
ਸਭ ਕੁਛ, ਸਭ ਕੁਛ। ਅੱਜ ਵੀ ਮੈਂ ਹੁਣ ਤੁਹਾਨੂੰ ਦਿਖਾ ਦੇਣਾ, ਉਹ ਬੰਦੇ ਆਏ ਜੇ ਜਿਹਨਾਂ ਆ ਜਾਓ, ਆ ਜਾਓ, ਦਰਸ਼ਨ ਜਿਨ੍ਹਾਂ ਨੂੰ ਹੋਏ ਨੇ। ਅਸੀਂ ਤੇ ਉਹਨਾਂ ਨੂੰ ਬਿਲਕੁਲ ਸਾਖਸ਼ਾਤ ਦਰਸ਼ਨ ਕੀਤੇ ਨੇ। ਸਾਡਾ ਹੱਥ ਫੜ ਕੇ ਗੱਲਾਂ ਕਰਦੇ ਨੇ ਨਾਲ ਨਾਲ। ਉਹ ਕਹਿੰਦੇ ਨੇ ਗੁਰਮੁਖ ਸਿੰਘ ਜੀ ਸਾਰੇ ਠੰਡਾ ਦੁੱਧ ਪਿਲਾਉਂਦੇ, ਗਰਮ ਪਿਲਾ ਰਹੇ ਨੇ, ਤੁਸੀਂ ਠੰਡਾ ਪਿਲਾਓ, ਗਰਮ ਕਿਉਂ ਪਿਲਾ ਰਹੇ ਹੋ? ਮੈਂ ਕਿਹਾ ਮਹਾਰਾਜ ਬਾਹਰ ਠੰਡ ਸੀ। ਉਹ ਫਿਰ ਅੰਦਰ ਆਏ ਬੰਦੇ, ਉਹ ਕਹਿੰਦੇ ਅੰਦਰ ਤਾਂ ਪੱਖੇ ਚੱਲਦੇ ਪਏ ਨੇ। ਆਉਂਦੇ ਨੇ, ਚੱਕਰ ਮਾਰ ਕੇ ਚਲੇ ਜਾਂਦੇ ਨੇ। ਅਸੀਂ ਹਰ ਵਾਰ 2-2 ਮਿੰਟ ਬਾਅਦ ਸਫਾਈ ਕਰਾਉਂਦੇ ਰਹਿੰਦੇ ਹਾਂ। ਬਈ ਮਹਾਰਾਜ ਪਤਾ ਨਹੀਂ ਕਿਸ ਟਾਈਮ ਆ ਜਾਣਾ, ਔਰ ਜਰਾ ਜੀ ਕੋਈ ਗਲਤ ਗੱਲ ਕਰ ਦਿੰਦੇ, ਉਹ ਮੇਰੀ ਅੱਖ ਸਭ ਦੇ ਹੁੰਦੀ ਹੈ। ਮੈਂ ਸਭ ਨੂੰ ਦੇਖ ਰਿਹਾ ਹੁੰਦਾ ਕਿ ਕੌਣ ਕੀ ਕਰ ਰਿਹਾ, ਚਾਹੇ ਮੈਂ ਬਹਿਣਾ ਇੱਥੇ ਹਾਂ। ਹੁਣ ਜੇ ਹੁਕਮ ਹੋਇਆ ਪੇਟੀਆਂ ਵੰਡਣੀਆਂ ਨੇ, ਪੇਟੀਸ ਵੰਡਤੀ। ਉਹਨਾਂ ਦਾ ਹੁਕਮ ਹੋਇਆ ਕਿ ਛੋਲੇ ਕੁਲਚੇ ਵੰਡਣੇ, ਛੋਲੇ ਕੁਲਚੇ, ਛੋਲੇ ਰਾਜਮਾ, ਚਾਵਲ ਰਾਜਮਾ, ਜੋ ਉਹ ਕਹਿੰਦੇ ਨੇ ਅਸੀਂ ਉਹ ਕਰਨੇ ਆ। ਉਹਨਾਂ ਦੇ ਬਿਨਾਂ ਨਹੀਂ ਕਰ ਸਕਦੇ। ਅਸੀਂ ਖਾਂਦੇ ਕੁਛ ਨਹੀਂ ਪਿਆ, ਜੋ ਸਾਲ ਭਰ ਜੋੜ ਰਹੇ ਹਾਂ ਉਹ ਸਭ ਲਾ ਦਿੰਦੇ ਹਾਂ ਅਸੀਂ। ਅਸੀਂ ਕਿਸੇ ਕੋਲ ਲੈਂਦੇ ਨਹੀਂ ਦੋ, ਕੋਈ ਸਾਨੂੰ ਆ ਕੇ ਕਹੇ ਯਾਰ ਤੁਸੀਂ ਲੈ ਲਓ, ਅਸੀਂ ਕੀ ਕਹਿਣਾ ਤੁਹਾਡੇ ਕੋਲ ਲੈ ਕੇ ਯਾਰ।
ਘੰਟੇ ਇਸੇ ਤਰੀਕੇ ਨਾਲ ਚੱਲਦੀ ਰਹਿੰਦੀ।
ਬਸ ਇਸੇ ਤਰ੍ਹਾਂ ਜੋ ਇਹ ਖਤਮ ਉਹ ਬਣਾ ਦਿਓ, ਉਹ ਖਤਮ ਉਹ ਬਣਾ ਦਿਓ, ਉਹ ਖਤਮ ਉਹ ਬਣਾ ਦਿਓ, ਬਸ। ਬੰਦ ਅਸੀਂ ਕਰਨ ਨਹੀਂ ਦਿੰਦੇ ਇਹਨਾਂ ਨੂੰ। ਮੈਂ ਕਿਹਾ ਹੁਣ ਇੱਕ ਦਿਨ ਕੱਲ੍ਹ ਪਰਸੋਂ, ਕੱਲ੍ਹ ਕੇ ਪਰਸੋਂ ਬੰਦ, ਇੱਕ ਘੰਟਾ ਬੰਦ ਹੋਇਆ ਲੰਗਰ ਸਾਡਾ। ਅਸੀਂ ਇੰਨੇ ਪਰੇਸ਼ਾਨ ਹੋ ਗਏ, ਸਾਨੂੰ ਸਾਡੇ ਕੋਲ ਪੁੱਛੋ, ਜਿਵੇਂ ਕੁਛ ਦੁਨੀਆ ਦਾ ਸਭ ਕੁਛ ਚਲਾ ਗਿਆ ਸਾਡਾ।
ਬਹੁਤੇ ਲੋਕ ਪਿਛਲੀ ਵਾਰੀ ਇਹ ਜਾਣਨਾ ਚਾਹੁੰਦੇ ਸੀ, ਕਹਿੰਦੇ ਹੋਰ ਪਰਿਵਾਰ ਦੇ ਤੁਹਾਡੇ ਵਿੱਚ ਕੌਣ-ਕੌਣ ਜੀ ਨੇ, ਪੀੜ੍ਹੀਆਂ ਦੇ ਵਿੱਚ ਅੱਗੇ ਕੌਣ-ਕੌਣ ਤੁਹਾਡੇ ਚੱਲਦਾ ਆ ਰਿਹਾ।
ਦੇਖੋ, ਅਸੀਂ ਇਹ ਸਿਆਸਤ 'ਚ ਨਹੀਂ ਪੈਣਾ ਚਾਹੁੰਦੇ। ਮਾਫੀ ਮੰਗਦੇ ਹਾਂ ਚੈਨਲ ਦੇ ਤੁਹਾਡੇ ਰਾਏ ਤੋਂ, ਸਭ ਸੰਗਤ ਕੋਲੋਂ ਮਾਫੀ ਮੰਗਦੇ ਹਾਂ। ਅਸੀਂ ਕਿਸੇ ਉਹਦੇ ਨਹੀਂ ਹੈਗੇ।
ਤੁਸੀਂ ਹਵੇਲੀ ਵੇਖ ਜਾਂਦੇ ਹੋ?
ਅਸੀਂ ਜਾਂਦੇ ਹਵੇਲੀ 'ਚ, ਹਵੇਲੀ ਸਾਨੂੰ ਚੱਕ ਮਾਰਨਾ
ਹਾਂ, ਨਹੀਂ, ਮੈਂ ਉਹ ਕਹਿ ਰਿਹਾ ਕਿ ਜਦੋਂ ਉਸਦੀ ਤਸਵੀਰ ਵੇਖਦੇ ਹੋ, ਮਨ ਹੁੰਦਾ ਕਿ ਸੰਭਾਲ ਨਹੀਂ ਹੋਈ ਉਸਦੀ?
ਅੱਜ ਤੱਕ ਨਹੀਂ ਗਿਆ।
ਕਿਆ ਲੱਗਦਾ ਸੀ ਉਸ ਨੂੰ ਵੀ ਸਾਂਭਣ ਦੀ ਲੋੜ ਸੀਗੀ?
ਲੋੜ ਹੈਗੀ ਏ, ਪਰ ਕੋਈ ਦੇਖੋ ਨਾ ਸਿਆਸਤਦਾਨ, ਤੁਹਾਨੂੰ ਇਸੀ ਵਜ੍ਹਾ ਕਰਕੇ ਵਾਰ-ਵਾਰ ਕਹਿ ਰਿਹਾ, ਸਿਆਸਤ ਵਿੱਚ ਨਾ ਲਿਆਓ।
ਸ਼ਹੀਦਾਂ ਦੀ ਪਾਵਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਮੌਜੂਦ ਹਾਂ ਔਰ ਹਰ ਕੋਈ ਸ਼ਹੀਦੀ ਜੋੜ ਮੇਲ ਦੇ ਵਿੱਚ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰੀ ਜੀ ਨੂੰ ਜਿੱਥੇ ਸਜਦਾ ਕਰਨ ਦੇ ਲਈ, ਸ਼ਰਧਾ ਦੇ ਫੁੱਲ ਨਮਨ ਕਰਨ ਦੇ ਲਈ ਪਹੁੰਚ ਰਿਹਾ ਹੈ, ਉੱਥੇ ਹੀ ਜਦੋਂ ਜ਼ਿਕਰ ਦੀਵਾਨ ਟੋਡਰ ਮੱਲ ਉਹਨਾਂ ਦਾ ਆਉਂਦਾ ਹੈ, ਜਿਨ੍ਹਾਂ ਨੇ ਮਾਤਾ ਗੁਜਰੀ ਜੀ ਔਰ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਮੁੱਲ ਖਰੀਦੀ ਔਰ ਸੰਸਕਾਰ ਕੀਤਾ, ਔਰ ਅੱਜ ਉਹਨਾਂ ਨੂੰ ਵੀ ਹਰ ਕੋਈ ਯਾਦ ਕਰਦਾ, ਸਜਦਾ ਕਰਦਾ। ਉਹਨਾਂ ਦੀ ਹੀ ਪੀੜ੍ਹੀ ਦੇ ਵਿੱਚੋਂ ਜੋ ਵੰਸ਼ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਹੁਕਮ
ਪਿਛਲੀ ਵਾਰ ਵੀ ਤੁਸੀਂ ਆਏ ਜੀ, ਲੰਗਰ ਇੱਥੇ ਤੁਸੀਂ ਲਗਾਏ ਹੋਏ ਸੀ। ਇਹ
ਮਹਾਰਾਜ ਲਗਾਉਂਦੇ ਨੇ ਜੀ, ਸਾਡੀ ਕੋਈ ਤਾਕਤ ਨਹੀਂ ਹੈ, ਅਸੀਂ ਕੁਛ ਨਹੀਂ ਕਰ ਸਕਦੇ। ਜੋ ਲੰਗਰ ਲਗਾਉਂਦੇ ਨੇ ਉਹੀ ਕਰਦੇ ਨੇ, ਉਹੀ ਬਖਸ਼ਿਸ਼ ਕਰਦੇ ਨੇ, ਉਹੀ ਕਿਰਪਾ ਕਰਦੇ ਨੇ ਤੇ ਲੰਗਰ ਲੱਗ ਜਾਂਦੇ ਨੇ।
ਕਦੋਂ ਪਹੁੰਚੇ, ਕਦੋਂ ਤੁਸੀਂ?
21 ਤਰੀਕ ਨੂੰ ਆਏ ਸੀ ਅਸੀਂ ਰਾਤੀ 3 ਵਜੇ। ਫਿਰ ਉਸ ਤੋਂ ਬਾਅਦ ਫਿਰ ਅਸੀਂ ਜੋ ਆ ਗਏ ਰਾਤੀ ਸ਼ੁਰੂ ਹੋਏ ਲੰਗਰ ਵਾਸਤੇ, ਤੇ ਫਿਰ ਸੇਵਾਦਾਰ ਵੀ ਆਉਂਦੇ ਰਹੇ ਨਾਲ ਨਾਲ, ਸੇਵਾ ਵੀ ਹੁੰਦੀ ਰਹੀ। ਕੋਈ ਨਵੇਂ ਆ ਜਾਂਦੇ ਨੇ, ਕੋਈ ਪੁਰਾਣੇ ਆ ਜਾਂਦੇ ਨੇ। ਬਸ ਇਸੇ
ਹੁਣ ਕਿੰਨੇ ਇੱਥੇ ਦਿਨ, ਕਿੰਨੇ ਦਿਨ ਇੱਥੇ ਤੁਸੀਂ ਰਹਿੰਦੇ ਹੋ ਜੀ?
27 ਤਰੀਕ ਤੱਕ, ਹਾਂ, 28 ਨੂੰ ਨਹੀਂ, 28 ਨੂੰ ਚਲੇ ਜਾਂਦੇ ਆ।
27 ਤਰੀਕ, 28 ਨੂੰ। 28 ਨੂੰ ਜਾਣ ਦਾ ਕੀ ਕਾਰਨ ਜੀ?
ਬਸ ਕੁਛ ਸਾਡੀਆਂ ਪਰਸਨਲ ਭਾਵਨਾਵਾਂ ਨੇ ਜਿਹੜੀਆਂ ਕਿ ਅਸੀਂ ਨਹੀਂ ਜ਼ਾਹਿਰ ਕਰ ਸਕਦੇ। ਭਈ ਉਸ ਦਿਨ ਸੰਸਕਾਰ ਹੋਇਆ ਸੀ ਨਾ ਥੋੜ੍ਹਾ ਜਿਹਾ, ਅਸੀਂ ਉਸ ਦਿਨ ਅਸੀਂ ਰੁਕ ਨਹੀਂ ਸਕਦੇ ਇੱਥੇ, ਅਸੀਂ ਤਾਂ ਦੇਖ ਹੀ ਨਹੀਂ ਸਕਦੇ ਉਹਨਾਂ ਨੂੰ ਇਹਨਾਂ ਗੱਲਾਂ ਦਾ। ਜੋ ਇਹਨਾਂ ਪਾਪੀਆਂ ਨੇ ਜ਼ੁਲਮ ਕੀਤਾ ਉਹ ਤੇ ਹੁਣ ਦੇਖੋ ਨਿਬੇੜਾ ਤਾਂ ਉਹਨਾਂ ਨੇ ਹੀ ਕਰਨਾ ਹੁਣ ਜੋ ਵੀ ਕਰਨਾ। ਬਾਕੀ ਦੇਖ ਲਓ ਉਹਨਾਂ ਦੇ ਨਾਮ ਦੇ ਮੇਲੇ ਲੱਗੇ ਨੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਔਰ ਜਿਵੇਂ ਪਿਛਲੀ ਵਾਰ ਵੀ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤੁਹਾਨੂੰ ਆਪ ਉਂਗਲ ਫੜ ਕੇ ਹੀ ਸਭ ਕੁਝ ਕਰਵਾਉਂਦੇ ਨੇ, ਜੋ ਹੁਕਮ ਹੁੰਦਾ ਤਾਂ।
ਸਭ ਕੁਛ, ਸਭ ਕੁਛ। ਅੱਜ ਵੀ ਮੈਂ ਹੁਣ ਤੁਹਾਨੂੰ ਦਿਖਾ ਦੇਣਾ, ਉਹ ਬੰਦੇ ਆਏ ਜੇ ਜਿਹਨੇ ਆ ਜਾਓ ਆ ਜਾਓ, ਦਰਸ਼ਨ ਜਿਨ੍ਹਾਂ ਨੂੰ ਹੋਏ ਨੇ, ਬੜੇ ਚੈਨਲ ਆਏ ਨੇ ਸਾਡੇ ਕੋਲ, ਉਹ ਵੀ ਵਿਚਾਰੇ ਪਰੇਸ਼ਾਨ ਹੋ ਗਏ ਹੋਣਗੇ ਕਿ ਬਈ ਕਿੰਨੇ ਦੁਨੀਆ ਆ ਰਹੀ ਹੈ। ਇਹ ਮੇਰੇ ਕੋਲ ਪਹਿਲੀ ਵਾਰ ਆਏ ਨੇ ਤੇ ਇਹਨਾਂ ਨੂੰ ਪੁੱਛੋ, ਇਹਨਾਂ ਕੋਲੋਂ ਪੁੱਛੋ, ਮੈਂ ਕੀ ਦੱਸਾਂ, ਇਹਨਾਂ ਕੋਲੋਂ ਪੁੱਛੋ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਤੁਸੀਂ, ਕਿੱਥੋਂ ਆਏ?
ਮੈਂ ਬਾਬਾ ਜੀ ਪਟਿਆਲੇ ਤੋਂ ਆਇਆ ਸੀਗਾ। ਰੂਟੀਨ 'ਚ ਤਾਂ ਅਸੀਂ ਹਰ ਸਾਲ ਹੀ ਆਉਂਦੇ ਸੀਗੇ, ਪਰ ਇਸ ਵਾਰੀ ਸਾਨੂੰ ਕਿਸੇ ਬੰਦੇ ਨੇ ਬਾਬਾ ਜੀ ਨੇ ਇੰਟਰੋਡਕਸ਼ਨ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਮੇਰਾ ਪੂਰਾ ਪਰਿਵਾਰ ਕਈ ਦਿਨਾਂ ਤੋਂ ਲਗਾਤਾਰ ਆ ਰਿਹਾ ਮਹਾਰਾਜ ਸਾਹਿਬ ਦਰਸ਼ਨ ਕਰਨ ਵਾਸਤੇ, ਤੇ ਬਹੁਤ ਹੀ ਕਿਰਪਾ ਹੈ।
ਉਹਦੀ ਪੋਜੀਸ਼ਨ ਦੱਸੋ, ਉਹਦੀ
ਇਹੋ ਜਿਹੇ ਦਰਸ਼ਨ ਹੋਏ ਆ ਜਿਹੜੇ ਕਿ ਸਾਨੂੰ ਸਾਰੀ ਉਮਰ, 55 ਸਾਲ ਦੀ ਉਮਰ ਹੋ ਗਈ ਮੇਰੀ, ਕਦੀ ਨਹੀਂ ਹੋਏ, ਜਿਹੜੇ ਕਿ ਇਸ ਵਾਰੀ ਬਾਬਾ ਜੀ ਸਪਰਸ਼ ਨਾਲ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ ਆ, ਉਹਨਾਂ ਦੇ ਦਰਸ਼ਨ ਹੋਏ ਆ।
ਸਭ ਕੁਝ ਮੇਰੀ ਰੋਲ ਨਹੀਂ, ਮੇਰਾ ਕੋਈ ਰੋਲ ਨਹੀਂ, ਨਾ ਮੇਰਾ ਕੁਛ ਹੈਗਾ।
ਬਹੁਤ
ਜੋ ਕੁਝ ਨੇ ਉਹ ਦੇਖੋ ਸਾਹਿਬਜ਼ਾਦੇ ਨੇ, ਜ਼ੋਰਾਵਰ ਸਿੰਘ, ਫਤਿਹ ਸਿੰਘ, ਜੋ ਨੇ ਉਹੀ ਨੇ।
ਸਾਖਸ਼ਾਤ ਦਰਸ਼ਨ ਬਾਬਾ ਜੀ ਨੇ ਕਰਾਇਆ, ਸਾਖਸ਼ਾਤ ਦਰਸ਼ਨ। ਇੰਨੀ ਕਿਰਪਾ ਇਸ ਭੰਡਾਰੇ 'ਚ ਹੈ, ਇਸ ਭੰਡਾਰੇ 'ਚ।
ਔਰ
ਮਹਾਰਾਜ ਹੈ ਜੀ ਸਾਡਾ ਥੋੜਾ ਕੋਈ।
ਅਸੀਂ ਲੋਕ ਸੋਚ ਨਹੀਂ ਸਕਦੇ ਵੀ ਆਪਾਂ ਕਿੱਥੇ ਤੱਕ ਹੈਗੇ, ਕੀ ਸਾਡਾ ਸਟੇਟਸ ਹੈ, ਕੀ ਹੈ ਕੀ ਨਹੀਂ। ਇੰਨੀ ਕਿਰਪਾ ਹੋਈ ਹੈ ਮਹਾਰਾਜ ਸਾਹਿਬ ਦੀ।
ਔਰ ਜਿਵੇਂ ਗੱਲਾਂ ਕਰਦੇ ਕਰਦੇ ਅੱਖਾਂ ਵੀ ਤੁਹਾਡੀ ਭਰ ਆਉਂਦੀਆਂ, ਉਹ ਕਿਉਂਕਿ ਵਿਰਾਗ ਹੀ ਹੈ, ਉਸ ਵਿਰਾਗ ਨੂੰ ਹਨਾ ਹਰ ਕੋਈ ਮਹਿਸੂਸ ਕਰਦਾ ਹੈ ਜੀ।
ਵਿਰਾਗ ਹੀ। ਦੇਖੋ ਜੀ, ਅਸੀਂ ਤੇ ਉਹਨਾਂ ਨੂੰ ਬਿਲਕੁਲ ਸਾਖਸ਼ਾਤ ਦਰਸ਼ਨ ਕੀਤੇ ਨੇ। ਸਾਡਾ ਹੱਥ ਫੜ ਕੇ ਗੱਲਾਂ ਕਰਦੇ ਨੇ ਨਾਲ ਨਾਲ। ਉਹ ਕਹਿੰਦੇ ਨੇ, ਗੁਰਮੁਖ ਸਿੰਘ ਜੀ, ਸਾਰੇ ਠੰਡਾ ਦੁੱਧ ਪਿਲਾਉਂਦੇ ਨੇ, ਗਰਮ ਪਿਲਾ ਰਹੇ ਨੇ, ਤੁਸੀਂ ਠੰਡਾ ਪਿਲਾਓ, ਗਰਮ ਕਿਉਂ ਪਿਲਾ ਰਹੇ ਹੋ? ਮੈਂ ਕਿਹਾ, ਮਹਾਰਾਜ, ਬਾਹਰ ਠੰਡ ਸੀ। ਉਹ ਫਿਰ ਅੰਦਰ ਆਏ ਬੰਦੇ, ਉਹ ਕਹਿੰਦੇ ਅੰਦਰ ਤਾਂ ਪੱਖੇ ਚੱਲਦੇ ਪਏ ਨੇ, ਗਰਮੀ ਹੋ ਗਈ। ਹੁਣ ਅੱਜ ਵੀ ਦੇਖ ਲਓ ਕਿੰਨੀ ਗਰਮੀ ਤੁਹਾਡੇ ਸਾਹਮਣੇ। ਹੁਣ ਤੁਸੀਂ ਠੰਡਾ ਦੁੱਧ ਪੀਸੇ ਬਣਦਾ ਪਿਆ ਜੇ, ਦੁੱਧ ਪੀ ਕੇ ਦੇਖ ਲੈਣਾ, ਜਿਹਦੇ ਨਾਲ ਦਾ ਦੁੱਧ ਪੀਤਾ ਹੈ ਤਾਂ ਫਿਰ ਮਨ ਪਕੜਨਾ। ਇਹ ਤਾਂ ਉਹੀ ਕਰਦੇ ਨੇ ਸਭ ਕੁਛ, ਸਾਡੀ ਕੋਈ
ਜਿਵੇਂ ਜਿਵੇਂ ਬਾਬਾ ਦੇ ਅੰਦਰ ਹੁਕਮ ਹੁੰਦਾ ਹੈ, ਉਸ ਹਿਸਾਬ ਨਾਲ ਲੰਗਰ ਬਾਬਾ ਜੀ ਦਾ ਤਿਆਰ ਹੁੰਦਾ।
ਉਸ ਹਿਸਾਬ ਨਾਲ ਅਸੀਂ ਹੁਣ ਜਿਵੇਂ ਹੁਕਮ ਹੋਇਆ ਪੇਟੀਆਂ ਵੰਡਣੀਆਂ ਨੇ, ਪੇਟੀਸ ਵੰਡਤੀ। ਉਹਨਾਂ ਦਾ ਹੁਕਮ ਹੋਇਆ ਕਿ ਛੋਲੇ ਕੁਲਚੇ ਵੰਡਣੇ, ਛੋਲੇ ਕੁਲਚੇ, ਛੋਲੇ ਰਾਜਮਾ, ਚਾਵਲ ਰਾਜਮਾ, ਜੋ ਉਹ ਕਹਿੰਦੇ ਨੇ ਅਸੀਂ ਉਹ ਕਰਦੇ ਹਾਂ। ਉਹਨਾਂ ਦੇ ਬਿਨਾਂ ਨਹੀਂ ਕਰ ਸਕਦੇ ਅਸੀਂ।
ਕੋਈ ਹਲਵਾਈ ਨਹੀਂ, ਕੁਛ ਨਹੀਂ, ਜੋ ਹੈ ਬਾਬਾ ਜੀ ਦਾ।
ਬਾਬਾ ਜੀ ਆਪ ਹੀ ਕਰਦੇ ਨੇ ਸਭ ਕੁਛ, ਆਪੇ ਹੀ ਪਾਉਂਦੇ ਨੇ, ਆਪੇ ਹੀ ਸਵਾਦੀ ਬਣਦਾ ਜੋ ਬਣਦਾ ਹੈ, ਸੰਗਤ ਕੋਲੋਂ ਪੁੱਛੋ।
ਔਰ ਜੋ
ਬਹੁਤੇ ਲੋਕ ਪਿਛਲੀ ਵਾਰੀ ਇਹ ਜਾਣਨਾ ਚਾਹੁੰਦੇ ਸੀ, ਕਹਿੰਦੇ ਹੋਰ ਪਰਿਵਾਰ ਦੇ ਤੁਹਾਡੇ ਵਿੱਚ ਕੌਣ-ਕੌਣ ਜੀ ਨੇ, ਪੀੜ੍ਹੀਆਂ ਦੇ ਵਿੱਚ ਅੱਗੇ ਕੌਣ-ਕੌਣ ਤੁਹਾਡੇ ਚੱਲਦਾ ਆ ਰਿਹਾ?
ਦੇਖੋ, ਅਸੀਂ ਇਹ ਸਿਆਸਤ 'ਚ ਨਹੀਂ ਪੈਣਾ ਚਾਹੁੰਦੇ। ਮਾਫੀ ਮੰਗਦੇ ਹਾਂ ਚੈਨਲ ਦੇ ਤੁਹਾਡੇ ਰਾਏ ਤੋਂ, ਸਭ ਸੰਗਤ ਕੋਲੋਂ ਮਾਫੀ ਮੰਗਦੇ ਹਾਂ। ਅਸੀਂ ਕਿਸੇ ਉਹਦੇ ਨਹੀਂ ਹੈਗੇ, ਅਸੀਂ ਤੇ ਕਿਸੇ ਨੂੰ ਸ਼ੋਅ ਨਹੀਂ ਕਰਦੇ। ਅਸੀਂ ਉਸ ਟਾਈਮ ਜਾਣੇ ਜਿਸ ਟਾਈਮ ਤੇ ਗੈਸ ਚੱਲਦੀ ਸੀ, ਤਾਂ ਕਿਸੇ ਨੇ ਪੁੱਛਿਆ ਨਹੀਂ। ਹੁਣ ਸਾਰੇ ਲੋਕ ਪੁੱਛਦੇ ਨੇ ਵੀ ਸਾਡੇ ਕੋਲੋਂ, ਅਸੀਂ ਅਗਰ ਪੁੱਛਦੇ ਨੇ ਤਾਂ ਅਸੀਂ ਕੀ ਦੱਸੀਏ? ਮੇਰਾ ਕਹਿਣ ਦਾ ਮਤਲਬ ਹੈ ਇਹ ਕਿ ਤੁਸੀਂ ਆਉਣਾ ਚਾਹੋ, ਆ ਕੇ ਤੇ ਦੇਖ ਲਓ ਜੋ ਦੇਖਣਾ ਹੈ। ਇਸ ਤੋਂ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਜੋ ਆਪਣੇ ਅੱਖਾਂ ਨਾਲ ਦੇਖੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਨਹੀਂ ਸਮਝੇ? ਸਾਰੇ ਤੀਰਥ ਬਾਰ ਬਾਰ, ਇਹ ਤੀਰਥ ਇੱਕ ਬਾਰ। ਸਾਰੇ ਤੀਰਥ ਹੋ, ਜੇ ਤੁਹਾਨੂੰ ਉੱਥੋਂ ਨਾ ਕੁਝ ਮਿਲੇਗਾ, ਇੱਥੇ ਜ਼ਰੂਰ ਮਿਲੇਗਾ। ਇਹ ਦੇਖੋ, ਭੰਡਾਰਾ ਖੋਲ ਕੇ ਬੈਠੇ ਨੇ, ਲਓ ਜੀ, ਲੁੱਟ ਸਕੇ ਲੁੱਟੋ। ਕੋਈ ਬੰਦਾ ਇਹ ਤੇ ਕਹਿੰਦਾ ਨਾ ਮੈਂ ਮੁਝੇ ਲੂਟ ਸਕੇ ਤਾਂ ਲੂਟ। ਇਹ ਤਾਂ ਕਹਿੰਦਾ ਮੈਂ ਤਾਂ ਲੁੱਟਣ ਵਾਸਤੇ ਤਿਆਰ ਬਿਠਾਇਆ, ਲੁੱਟਣ ਵਾਸਤੇ ਤਿਆਰ ਹਾਂ, ਤੁਸੀਂ ਲੁੱਟੋ। ਔਰ ਦੇਖੋ, ਸਾਹਿਬ ਨੇ, ਮੇਰੇ ਸ਼ਹਿਨਸ਼ਾਹ ਨੇ, ਮੇਰੇ ਬਾਦਸ਼ਾਹ ਨੇ, ਇਹਨਾਂ ਨੂੰ ਕੌਣ ਲੁੱਟ ਸਕਦਾ ਹੈ? ਜਿਹਦੇ ਖਜ਼ਾਨੇ ਦੀ ਕਮੀ ਨਹੀਂ ਕਿਸੇ ਦੀ, ਜਿਹਨੂੰ ਜੋ ਚਾਹੀਦਾ ਉਹ ਮਿਲ ਜਾਂਦਾ ਇੱਥੋਂ। ਬਸ ਇਹ ਇੰਨੀ ਬੜੀ ਕਿਰਪਾ ਹੈ ਕਿ ਆਉਂਦੇ ਨੇ, ਚੱਕਰ ਮਾਰ ਕੇ ਚਲੇ ਜਾਂਦੇ ਨੇ। ਅਸੀਂ ਹਰ ਵਾਰ 2-2 ਮਿੰਟ ਬਾਅਦ ਸਫਾਈ ਕਰਾਉਂਦੇ ਰਹਿੰਦੇ ਹਾਂ ਬਈ ਮਹਾਰਾਜ ਪਤਾ ਨਹੀਂ ਕਿਸ ਟਾਈਮ ਆ ਜਾਣਾ। ਔਰ ਜਰਾ ਦੀ ਕੋਈ ਗਲਤ ਗੱਲ ਕਰ ਦਿੰਦੇ, ਉਹ ਮੇਰੀ ਅੱਖ ਸਭ ਦੇ ਹੁੰਦੀ ਹੈ। ਮੈਂ ਸਭ ਨੂੰ ਦੇਖ ਰਿਹਾ ਹੁੰਦਾ ਕਿ ਕੌਣ ਕੀ ਕਰ ਰਿਹਾ, ਚਾਹੇ ਮੈਂ ਬਹਿਣਾ ਇੱਥੇ ਹਾਂ ਜਾਂ ਉੱਧਰ ਬਹਿਣਾ, ਮੈਂ ਸਭ ਨੂੰ ਦੇਖ ਲੈਂਦਾ। ਪਤਾ ਲੱਗ ਜਾਂਦਾ ਵੀ ਇਹ ਬੰਦਾ ਕੌਣ ਕੀ ਕਰ ਰਿਹਾ, ਕੌਣ ਕੀ ਕਰ ਰਿਹਾ, ਕੌਣ ਕਿੱਧਰ ਹੈ, ਕੌਣ ਕਿੱਧਰ ਹੈ, ਵੀ ਕਿਹੜਾ ਬੰਦਾ ਸੇਵਾ ਕਰ ਰਿਹਾ, ਜਿਹੜਾ ਨਹੀਂ ਕਰ ਰਿਹਾ। ਹੁਣ ਤੁਹਾਡੇ ਨਾਲ ਗੱਲ ਕਰ ਰਿਹਾ, ਪਤਾ ਮੈਂ ਦੇਖ ਸਭ ਨੂੰ ਰਿਹਾ ਹਾਂ।
ਹਾਲਾਂਕਿ ਉਸ ਟਾਈਮ ਦੇ ਵਿੱਚ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦਣੀ ਔਰ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਦੀ ਜੇਕਰ ਕੋਈ ਸਭ ਤੋਂ ਮਹਿੰਗੀ ਜ਼ਮੀਨ ਹੋਈ ਹੈ ਤਾਂ ਉਹ ਇਹੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਹੋਈ ਹੈ।
ਇਹ ਤੁਸੀਂ ਦੇਖ ਰਹੇ ਹੋ ਨਾ ਜਿੰਨਾ ਸਮਾਨ ਇਹ ਦੇਖੋ, ਇਹ ਹੁਣ ਆਇਆ ਜੇ, ਦੇਖੋ ਇਹ ਵੀ ਦਿਖਾ ਦਿਓ। ਇਹ ਸਮਾਨ ਜਿਹੜਾ ਆਇਆ ਹੈ ਕਿ ਮੈਂ ਇਹ ਫ੍ਰੀ ਤਾਂ ਆਉਂਦਾ ਨਹੀਂ ਕਿਸੇ ਨੂੰ, ਪੈਸਾ ਲੱਗਦਾ ਨਾ ਦੁੱਧ ਤੇ, ਦਹੀਂ ਤੇ, ਇਹ ਸਮਾਨ ਤੇ। ਇਹ ਦੇਖੋ ਨਾ, ਉਹ ਖੋਲ ਕੇ ਦੇਖੋ, ਟੱਬ ਬੋਰੀਆਂ ਆਉਂਦੀਆਂ ਨੇ, ਪਾਲਕ ਆਉਂਦੀ ਹੈ, ਸਮਾਨ ਆਉਂਦਾ ਹੈ, ਮਸਾਲੇ ਆਉਂਦੇ, ਸਾਰੇ ਮਸਾਲੇ ਖਤਮ ਹੋਏ ਪਏ। ਪਹਿਲੇ ਪਾਣੀ ਦੇਖੋ, 200 400 ਅਸੀਂ ਬੋਤਲ ਪਾਣੀ ਮੰਗਾਉਂਦੇ ਹਾਂ। ਨਹੀਂ ਸਮਝੇ? ਅਸੀਂ ਖਾਂਦੇ ਕੁਛ ਨਹੀਂ ਪਿਆ, ਜੋ ਸਾਲ ਭਰ ਜੋੜ ਰਹੇ ਹਾਂ ਉਹ ਸਭ ਲਾ ਦਿੰਦੇ ਹਾਂ ਅਸੀਂ। ਅਸੀਂ ਕਿਸੇ ਕੋਲ ਲੈਂਦੇ ਨਹੀਂ ਦੋ। ਕੋਈ ਸਾਨੂੰ ਆ ਕੇ ਕਹੇ ਜੀ ਤੁਸੀਂ ਲੈ ਲਓ, ਅਸੀਂ ਕੀ ਕਰਨਾ ਤੁਹਾਡੇ ਕੋਲ ਲੈ ਕੇ ਯਾਰ, ਮੈਂ ਤੂੰ ਕੀ ਕਰਨਾ? ਅਸੀਂ ਗੁਪਤ ਦਾਨ ਹੈ, ਜੋ ਦਾਨ ਹੈ ਸਭ ਗੁਪਤ ਹੈ। ਇਹ ਨਹੀਂ ਕਿ ਵੀ ਨਹੀਂ ਸ਼ੋਅ ਕਰਨਾ ਇੰਝ ਇੰਝ ਇੰਝ। ਅਸੀਂ ਕੁਛ ਨਹੀਂ ਕਰਨ ਜੋਗੇ, ਨਾ ਕਰਨ ਜੋਗੇ ਹਾਂ, ਨਾ ਕਰ ਸਕਨੇ ਹਾਂ, ਨਾ ਸਾਡਾ ਸਰੀਰ ਹੈ, ਸਰੀਰ ਵੀ ਜੀਣ ਚਲਾ ਜਾਣਾ ਹੈ। ਹਾਂ, ਉਹ ਜੋ ਕਹਿੰਦੇ ਨੇ, ਹੁਣ ਬੱਚੇ ਉਹ ਕਹਿੰਦੇ ਟਾਫੀਆਂ ਮੰਗਣ ਨੇ, ਇਹ ਦੇਖੋ ਲੈ ਆਏ ਟਾਫੀਆਂ, ਬੋਰੇ ਭਰੇ ਨੇ, ਇਹ ਵੰਡ ਦਾਂਗੇ ਤੁਹਾਡੇ ਸਾਹਮਣੇ।
ਸਿੰਘ, ਜਦੋਂ ਤੁਸੀਂ ਹਵੇਲੀ ਵੇਖ ਜਾਂਦੇ ਹੋ, ਹਾਂ ਨਹੀਂ, ਮੈਂ ਉਹ ਕਹਿ ਰਿਹਾ ਕਿ ਜਦੋਂ ਉਸਦੀ ਤਸਵੀਰ ਵੇਖਦੇ ਹੋ, ਮਨ ਹੁੰਦਾ ਕਿ ਸੰਭਾਲ ਨਹੀਂ ਹੋਈ ਉਸਦੀ?
ਅਸੀਂ ਨਹੀਂ ਕਰਨੀ ਹਵੇਲੀ ਸ਼ਵੇਲੀ ਅੱਜ ਤੱਕ ਨਹੀਂ ਗਿਆ, ਮੈਂ ਨਹੀਂ ਗਿਆ, ਝੂਠ ਕਿਉਂ ਬੋਲਾਂ ਤੁਹਾਨੂੰ? ਆਪਣੇ ਕੋਲ ਇੰਨੀਆਂ ਹਵੇਲੀਆਂ ਨੇ ਜਿਹੜੀਆਂ ਦਿੱਲੀ ਨੇ, ਉਹ ਨਹੀਂ ਸੰਭਾਲੀਆਂ ਜਾਂਦੀਆਂ, ਇਹ ਕੀ ਕਰਾਂਗੇ ਅਸੀਂ? ਉਹਦੀ ਬੜੀ ਕਿਰਪਾ ਹੈ ਜੀ, ਉਹਨਾਂ ਨੇ ਜੋ ਕਰਨਾ ਉਹਨਾਂ ਨੇ ਕਰਨਾ, ਅਸੀਂ ਕੁਝ ਨਹੀਂ ਕਰ ਸਕਦੇ, ਸਾਡੀ ਔਕਾਤ ਕੁਝ ਨਹੀਂ। ਅਸੀਂ
ਜੋ ਸਾਡਾ ਇਤਿਹਾਸ ਰਿਹਾ, ਲੱਗਦਾ ਸੀ ਉਸ ਨੂੰ ਵੀ ਸਾਂਭਣ ਦੀ ਲੋੜ ਸੀਗੀ।
ਲੋੜ ਹੈਗੀ ਏ, ਪਰ ਕੋਈ ਦੇਖੋ ਨਾ, ਸਿਆਸਤਦਾਨ ਤੁਹਾਨੂੰ ਇਸੀ ਵਜ੍ਹਾ ਕਰਕੇ ਵਾਰ-ਵਾਰ ਕਹਿ ਰਿਹਾ, ਸਿਆਸਤ ਵਿੱਚ ਨਾ ਲਿਆਓ। ਅਸੀਂ ਸਿਆਸਤਦਾਨ ਨਹੀਂ ਹਾਂ, ਸਾਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ, ਸਾਨੂੰ ਸਿਰਫ ਲੰਗਰ ਦਾ ਮਤਲਬ ਹੈ ਬਸ। ਅਸੀਂ ਲੰਗਰ ਦੀ ਸੇਵਾ ਕਰਨੀ ਹੈ, ਜਿਹੜਾ ਆਵੇ ਖਾਵੇ। ਕਈ ਆਉਂਦੇ ਨੇ ਜਲਦੀ ਜਲਦੀ ਜਾਓ ਜੀ, ਜਲਦੀ, ਅਸੀਂ ਮੰਨਾਂਗੇ, ਰੁਕਣਾ ਰੁਕ ਜਾਓ, ਜਾਣਾ ਜਾਓ। ਕਈ ਲੋਕ ਝੂਠ ਬੋਲਦੇ ਨੇ, ਕਹਿੰਦੇ ਨੇ ਆ ਕੇ ਅਸੀਂ ਜੀ ਸਾਡੀ ਉਹ ਇੰਨੇ ਵਜੇ ਦੀ ਗੱਡੀ ਹੈ, ਅਸੀਂ ਜਾਣਾ। ਮੈਂ ਕਿਹਾ ਜੀ ਮੈਂ ਤੁਹਾਨੂੰ ਮਨਾ ਕਰ ਰਿਹਾ ਜਾਓ। ਤੁਹਾਡੇ ਭਰਾ ਇੱਕ ਜਾਂਦਾ 100 ਆ ਜਾਂਦੇ ਨੇ, 100 ਜਾਂਦਾ 200 ਆ ਜਾਂਦੇ ਨੇ। ਮਹਾਰਾਜ ਭੇਜਦਾ ਹੈ ਆਪਣੇ ਆਪ ਸਾਰੀ। ਮੈਂ ਤੁਹਾਡੇ ਕੋਲ ਹੀ ਬੈਠਾ, ਦੇਖੋ ਸੇਵਾ ਚੱਲ ਰਹੀ ਹੈ, ਸੇਵਾ ਤਾਂ ਹੁੰਦੀ ਰਹਿੰਦੀ ਹਰ ਵਕਤ।
24 ਘੰਟੇ ਇਸੇ ਤਰੀਕੇ ਨਾਲ ਚੱਲਦੀ ਰਹਿੰਦੀ?
ਬਸ ਇਸੇ ਤਰ੍ਹਾਂ, ਜੋ ਇਹ ਖਤਮ ਉਹ ਬਣਾ ਦਿਓ, ਉਹ ਖਤਮ ਉਹ ਬਣਾ ਦਿਓ, ਉਹ ਖਤਮ ਉਹ ਬਣਾ ਦਿਓ, ਬਸ। ਬੰਦ ਅਸੀਂ ਕਰਨ ਨਹੀਂ ਦਿੰਦੇ ਇਹਨਾਂ ਨੂੰ। ਮੈਂ ਕਿਹਾ ਹੁਣ ਇੱਕ ਦਿਨ ਕੱਲ ਪਰਸੋਂ, ਕੱਲ ਕੇ ਪਰਸੋਂ ਬੰਦ, ਇੱਕ ਘੰਟਾ ਬੰਦ ਹੋਇਆ ਲੰਗਰ ਸਾਡਾ। ਅਸੀਂ ਇੰਨੇ ਪਰੇਸ਼ਾਨ ਹੋ ਗਏ, ਸਾਨੂੰ ਸਾਡੇ ਕੋਲ ਪੁੱਛੋ, ਜਿਵੇਂ ਕੁਛ ਦੁਨੀਆ ਦਾ ਸਭ ਕੁਝ ਚਲਾ ਗਿਆ ਸਾਡਾ।
ਇੱਕ ਘੰਟੇ ਵਾਸਤੇ ਜਦੋਂ ਬੰਦ ਹੋਇਆ?
ਇੱਕ ਘੰਟਾ ਨਾ ਬਣੀ ਨਹੀਂ ਸਬਜ਼ੀ। ਹੁਣ ਦੇਖੋ ਉਹ ਦੁੱਧ ਚੀਨੀ ਲੈਣੀ ਹੈ, ਇਹਨਾਂ ਨੇ ਮੈਨੂੰ ਪਹਿਲੇ ਦੱਸਿਆ ਹੁੰਦੇ ਚੀਨੀ ਇੱਥੇ ਕੱਲ ਆਇਆ ਸੀ ਕੋਈ ਬੰਦਾ, ਉਹ ਸਾਨੂੰ ਨਾ ਇੱਕ ਬੋਰੀ ਪੱਤੀ ਦੀ, ਤਿੰਨ ਬੋਰੀ ਚੀਨੀ ਦੀ ਦੇ ਰਿਹਾ ਸੀ। ਅਸੀਂ ਨਹੀਂ ਲੈਣੀ ਮਹਾਰਾਜ, ਤੁਸੀਂ ਆਪਣੇ ਕੋਲ ਰੱਖੋ। ਕਿਉਂ ਨਹੀਂ ਲੈਣੀ? ਉਹਦਾ ਕਾਰਨ ਇਹ ਨਹੀਂ ਕਿ ਸਾਨੂੰ ਘਮੰਡ ਹੈ ਜਾਂ ਕੋਈ ਅਸੀਂ ਅਪਮਾਨ ਨਹੀਂ ਕਰਦੇ ਮਹਾਰਾਜ ਨੇ। ਮੈਂ ਕਿਹਾ ਉਹ ਕਹਿੰਦੇ ਨਹੀਂ ਲੈਣੀ, ਨਹੀਂ ਲੈਣੀ। ਉਹ ਕਹਿੰਦੇ ਬਈ ਚਲੋ ਐਂ ਕਰ ਲਓ ਤਾਂ ਕਰ ਲਓ। ਬਈ ਅਸੀਂ ਤਾਂ ਕਹੀਏ ਜੇ ਸਾਡਾ ਪਿਓ ਅਮੀਰ ਨਾ ਹੋਵੇ, ਸਾਡਾ ਡੈਡੀ ਜਿਹੜਾ ਅਮੀਰ ਹੈ ਨਾ, ਸਾਡਾ ਪਿਓ ਅਮੀਰ ਹੈ, ਫਿਰ ਉਹ ਕਿਉਂ ਕਹੇਗਾ ਕਿ ਜਗ੍ਹਾ ਛੱਡ ਜਾ ਕੇ? ਅਸੀਂ ਲੋਕਾਂ ਨੂੰ ਸਭ ਨੂੰ ਦੇਖ ਬੈਠੇ ਹਾਂ ਸਭ ਕੁਛ।
ਲੋਕ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਅਸੀਂ ਸਭ ਸਭ ਸਮਝਦੇ ਹਾਂ। ਇਹ ਪਿਛਲੀ ਵਾਰੀ ਚੈਨਲ ਤੁਹਾਡੇ ਰਾਹੀਂ ਕਈਆਂ ਨੇ ਪੁੱਛਿਆ ਹੋਣਾ, ਇੰਜ ਨਹੀਂ, ਉਂਝ ਹੈ, ਉਂਝ ਨਹੀਂ। ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਕਹਿੰਦੇ ਹਾਂ, ਅਸੀਂ ਤੁਹਾਨੂੰ ਕੁਛ ਕਿਹਾ ਮਹਾਰਾਜ ਜੀ? ਆਓ ਜੀ ਸਦਕੇ, ਨਾ ਆਓ ਤਾਂ ਜੀ ਸਦਕੇ। ਜੋ ਸਾਡੇ ਕੋਲ ਤਿਲ ਫੁੱਲ ਹੋਣਾ, ਅਸੀਂ ਕਰਨਾ ਹੀ ਕਰਨਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਵੀ ਨਹੀਂ, ਅਸੀਂ ਬੜੇ ਉਹ ਹੈ, ਕਰਾਂਗੇ ਤੇ ਕਰਾਂਗੇ। ਜਿਹੜੇ ਇਹ ਸਰਦਾਰ ਜੀ ਸਾਡੇ ਨਾਲ ਕਿੰਨੇ ਸਾਲਾਂ ਤੋਂ ਜੁੜੇ ਨੇ, ਇਹਨਾਂ ਕੋਲ ਪੁੱਛ ਲਓ ਬਾਕੀ ਗੱਲਾਂ ਕੋਈ।
ਸੰਗਤ ਐਸੀ ਜਿਹੜੀ ਪਿਛਲੀ ਵਾਰ ਵੀ ਸੀਗੀ, ਇਸ ਵਾਰ ਵੀ ਇੱਥੇ ਨਜ਼ਰ ਆ ਰਹੀ ਹੈ।
ਸਾਰੀ ਸਾਰੀ ਉਹੀ ਸੰਗਤ ਹੈ, ਦੂਸਰੀ ਸੰਗਤ ਨਹੀਂ ਬਦਲੀ, ਹੋਰ ਉਲਟਾ ਵਧੀ ਹੈ। ਤੁਸੀਂ ਪਹਿਲੇ ਥੋੜੀ ਦੇਰ ਪਹਿਲੇ ਆਉਂਦੇ ਤਾਂ ਕਿੰਨਾ ਰਸ਼ ਸੀ, ਬੇਸ਼ੁਮਾਰ ਦੁਨੀਆ ਆਈ ਸੀ ਅੰਦਰ। ਉਹ
ਬਿਲਕੁਲ, ਆਹ ਲੰਗਰ ਦੀ ਸੇਵਾ ਜਿਹੜੀ ਹੈ ਉਹ
ਤੁਸੀਂ ਹੁਣ ਪੁਲਿਸ ਵਾਲੇ ਦੇਖ ਲਓ, ਪੁਲਿਸ ਵਾਲੇ ਮੇਰੇ ਇਹ ਸਾਡੇ ਕੋਲ ਐਸੇ ਐਸੇ ਪੁਲਿਸ ਵਾਲੇ ਆਉਂਦੇ ਨੇ ਜਿਹੜੇ ਉਹ ਕਹਿੰਦੇ ਅਸੀਂ ਬੜੇ ਵੱਡੇ ਅਫਸਰ ਆ, ਕੋਈ ਕਿਤੇ ਸੀਆਈਡੀ ਜੇ ਕੋਈ ਕੋਈ ਉਹ ਦੱਸਦਾ ਵੀ ਹੁਣ ਇੱਕ ਪੁਲਿਸ ਵਾਲਾ ਆਇਆ, ਕਹਿੰਦਾ ਮੈਂ ਨਾਰਕੋਟ ਹੁੰਦਾ ਨਾ, ਉਹ ਨਸ਼ਾ ਪਕੜਨਾ, ਉਹਦੇ 'ਚ ਮੇਰਾ ਇੱਕੋ ਏਰੀਆ ਪੂਰਾ ਅਫਸਰ ਆ ਬਈ। ਅਸੀਂ ਉਹ ਆ ਕੇ ਪੁੱਛਦੇ ਨੇ ਸਾਡੇ ਕੋਲੋਂ, ਸੇਵਾ ਕਰਦੇ ਨੇ ਆ ਕੇ। ਹੁਣ ਅਸੀਂ ਤਾਂ ਨਹੀਂ ਕਹਿੰਦੇ ਵੀ ਸੇਵਾ ਕਰੋ ਨਾ, ਉਹਦਾ ਇੱਛਾ ਕਰੋ, ਮੈਂ ਕਿਹਾ ਕਰੋ, ਕੋਈ ਦਿੱਕਤ ਨਹੀਂ, ਕਿਉਂਕਿ ਇੱਥੇ ਸੱਚ ਹੈ, ਝੂਠ ਤਾਂ ਹੈ ਨਹੀਂ। ਇੱਥੇ ਜਿਹੜੀ ਗੰਗਾ ਬਹਿ ਰਹੀ ਹੈ ਨਾ, ਉਹਨਾਂ ਦੀ ਗੰਗਾ ਬਹਿ ਰਹੀ ਹੈ, ਸਾਡੀ ਨਹੀਂ ਬਹਿ ਰਹੀ। ਸਾਹਿਬਜ਼ਾਦਿਆਂ ਦੀ ਗੰਗਾ ਹੈ, ਉਹ ਸਾਹਿਬਜ਼ਾਦਿਆਂ ਦੀ ਮਾਇਆ ਹੈ, ਸਭ ਕੁਝ। ਇੱਕ ਰੁਪਇਆ ਅਸੀਂ ਨੁਕਸਾਨ ਤਾਂ ਨਹੀਂ ਹੁਣ ਗੁੱਸਾ ਮੰਨਦੇ ਹਾਂ, ਕਿਉਂਕਿ ਉਹਨਾਂ ਦੀ ਕਿਸੇ ਚੀਜ਼ ਨੂੰ ਨੁਕਸਾਨ ਨਹੀਂ ਹੋਣ ਦੇਣਾ ਚਾਹੁੰਦੇ। ਦੌਲਤ ਉਹਨਾਂ ਦੀ ਹੈ, ਸਾਡੀ ਤਾਂ ਨਹੀਂ।
ਬਿਲਕੁਲ, ਤਾਂ ਜਿੱਥੇ ਇਹਨਾਂ ਦੇ ਪੁਰਖਿਆਂ ਵੱਲੋਂ ਉਸ ਵੇਲੇ ਦੇ ਵਿੱਚ ਪੈਸੇ ਦੀ ਪਰਵਾਹ ਨਹੀਂ ਕੀਤੀ ਗਈ ਔਰ ਦੁਨੀਆ ਦੀ ਜੇਕਰ ਸਭ ਤੋਂ ਮਹਿੰਗੀਆਂ ਜ਼ਮੀਨਾਂ ਦੀ ਜੇਕਰ ਗੱਲ ਹੁੰਦੀ ਹੈ, ਜ਼ਿਕਰ ਹੁੰਦਾ, ਤਾਂ ਉਹ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦਾ ਹੀ ਜ਼ਿਕਰ ਹੁੰਦਾ ਹੈ ਜੀ।
ਸਭ ਆਪਣਾ ਹੈ, ਬਾਬਾ ਜੀ ਦਾ ਹੈ। ਇਹ ਮੇਰੇ ਸਾਹਿਬਜ਼ਾਦਿਆਂ ਦਾ ਹੈ, ਇਹ ਉਹਨਾਂ ਨੇ ਲੈ ਕੇ ਦਿੱਤਾ ਸਾਨੂੰ। ਪੈਸੇ ਵੀ ਉਹਨਾਂ ਨੇ ਦਿੱਤੇ ਨੇ, ਲੈ ਕੇ ਵੀ ਉਹਨਾਂ ਨੇ ਦਿੱਤਾ ਹੈ। ਉਹਨਾਂ ਕਿਹਾ ਲਓ ਰੱਖੋ, ਲੈ ਲੈਣਾ ਜਾ ਕੇ।
ਤਾਂ ਜਿੰਨਾ ਵੀ ਸੇਵਾ ਦਾ ਸਮਾਨ ਹੋਵੇ, ਲੰਗਰ ਹੋਵੇ, ਸਭ ਕਹਿੰਦੇ ਕਿ ਸਾਹਿਬਜ਼ਾਦਿਆਂ ਵੱਲੋਂ ਦਿੱਤਾ ਗਿਆ ਹੈ ਔਰ ਉਹਨਾਂ ਦੀ ਸੇਵਾ ਜਿਹੜੀ ਹੈ ਇੱਥੇ ਇਹਨਾਂ ਦੇ ਵੱਲੋਂ ਨਿਭਾਉਂਦੇ ਇਹ ਨਜ਼ਰ ਆਉਂਦੇ ਨੇ। ਪਿਛਲੀ ਵਾਰ ਵੀ ਇਹਨਾਂ ਨਾਲ ਗੱਲਬਾਤ ਹੋਈ ਸੀ, ਪਿਛਲੀ ਵਾਰ ਵੀ ਪਹੁੰਚੇ ਹੋਏ ਸੀ, ਤਾਂ ਇਸ ਵਾਰ ਵੀ ਸ਼ਹੀਦੀ ਦਿਹਾੜੇ ਮੌਕੇ ਇਹਨਾਂ ਦੇ ਵੱਲੋਂ ਆ ਕੇ ਇੱਥੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.